ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਅਹਿਮਦਗੜ੍ਹ। ਅੱਜ ਤੁਹਾਨੂੰ ਸ਼ਹਿਰ ਅਹਿਮਦਗੜ੍ਹ ਇੱਕ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ। ਇੱਥੋਂ ਤੁਹਾਨੂੰ ਜਿਹੜੇ ਸੂਟ ਆ ਬਹੁਤ ਸਹੀ ਰੇਟਾਂ ਤੇ ਮਿਲ ਜਾਣਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਦਿਖਾ ਰਹੇ ਹੋ ਅੱਜ ਫਿਰ?
ਅੱਜ ਹੀ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਪਲੇਨ ਪਿਓਰ ਰਿਓਨ ਜੀ, ਵਧੀਆ ਵਾਲੀ ਟੌਪ ਦੀ ਕੁਆਲਿਟੀ। ਕਲਰ ਮਿਲਣਗੇ ਜਿੰਨੇ 25 ਕਲਰ ਹੋਣਗੇ, ਮੇਨ ਮੇਨ ਕਲਰ ਹੋਣਗੇ।
ਹਾਂਜੀ।
ਪਰ ਰੇਟ ਹੈ 190 ਰੁਪਏ ਦਾ ਸੂਟ ਜੀ।
ਲਓ ਜੀ, 190।
190 ਰੁਪਏ ਦਾ ਸੂਟ, ਰੇਟ ਦੀ ਚੈਲੰਜ ਨਾਲ ਗਾਰੰਟੀ।
ਠੀਕ ਆ ਜੀ।
ਆ ਦੇਖੋ, 190 ਦਾ।
ਠੀਕ ਆ ਜੀ।
ਆ ਟਾਫਟਾ ਨਟਰਾਜ ਜੀ।
ਹਾਂਜੀ।
ਨਟਰਾਜ ਦੀ ਟਾਫਟਾ, ਰੇਟ ਦੀ ਗਾਰੰਟੀ ਚੈਲੰਜ ਨਾਲ।
ਹਾਂਜੀ।
45 ਰੁਪਏ ਮੀਟਰ ਜੀ।
ਠੀਕ ਆ ਜੀ।
ਆਹ ਕੁੜਤਾ ਪਜਾਮਾ ਜੀ, ਆਹ ਦੇਖੋ, ਤੁਹਾਨੂੰ ਕੁੜਤਾ ਪਜਾਮਾ ਦਿਖਾਉਣਾ ਜੀ ਪੂਰਾ ਟੌਪ ਦਾ।
ਹਾਂ। ਹਾਂਜੀ।
ਕੁੜਤਾ ਪਜਾਮਾ ਪੂਰਾ ਟੌਪ ਦਾ, ਰੇਟ ਦੀ ਚੈਲੰਜ ਨਾਲ ਗਾਰੰਟੀ, ਪਿਓਰ ਕਾਟਨ ਦਾ ਕੁੜਤਾ ਪਜਾਮਾ।
ਹਾਂਜੀ।
ਵੱਡੇ ਪਣੇ ਦਾ ਮਾਰਕੀਟ 'ਚ ਮਿਲਦਾ 1500 ਦਾ, 2000 ਰੁਪਏ ਦਾ।
ਹਾਂਜੀ।
1500 ਦਾ, 2000 ਦਾ ਕੁੜਤਾ ਪਜਾਮਾ ਮਿਲਦਾ ਵਾਲਾ ਜੀ।
ਹਾਂਜੀ।
ਪਰ ਆਪਾਂ ਤੁਹਾਨੂੰ ਦੇਵਾਂਗੇ ਸਿਰਫ ਔਰ ਸਿਰਫ 250 ਰੁਪਏ ਦਾ ਜੀ।
ਲਓ ਜੀ, 250 ਰੁਪਏ।
250 ਰੁਪਏ ਦਾ ਕੁੜਤਾ ਪਜਾਮਾ ਵੱਡੇ ਪਣੇ ਦਾ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ, ਜਿੰਨੇ ਕਹੋਗੇ ਉਨੇ।
ਠੀਕ ਹੈ ਜੀ। ਠੀਕ ਆ ਜੀ।
ਠੀਕ ਹੈ ਜੀ। ਆਹ ਕਲਰ, ਵਾਈਟ ਕਲਰ ਵੀ ਇਹਦੇ ਚ ਮਿਲ ਜੂਗਾ।
ਹਾਂਜੀ।
ਇੱਕ ਕੱਟ ਪੀਸ ਦੀ ਬਹੁਤ ਡਿਮਾਂਡ ਆ ਰਹੀ ਹੈ ਕਸਟਮਰ ਦੀ।
ਹਾਂਜੀ।
ਆਹ ਕੱਟ ਪੀਸ ਹੈ 2.5 ਮੀਟਰ ਦੀ ਕੱਟ, ਕ੍ਰਸ਼ ਸ਼ਿਮਰ ਦੀ।
ਹਾਂਜੀ।
ਠੀਕ ਹੈ, ਕ੍ਰਸ਼ ਸ਼ਿਮਰ ਦੀ ਕੱਟ ਪੀਸ ਆ ਰਹੀ ਹੈ, ਬਹੁਤ ਡਿਮਾਂਡ ਆ ਰਹੀ ਹੈ ਇਹਦੀ।
ਠੀਕ ਆ ਜੀ।
ਇਹਦੇ ਪਊਗਾ ਤੁਹਾਨੂੰ 2.5 ਮੀਟਰ ਦਾ ਪੀਸ 45 ਰੁਪਏ ਦਾ ਜੀ।
ਲਓ ਜੀ, 45 ਰੁਪਏ ਦਾ।
2.5 ਮੀਟਰ ਦਾ ਪੀਸ 45 ਰੁਪਏ ਦਾ ਪਊਗਾ। ਇੱਕ 3 ਮੀਟਰ ਦੀ ਕੱਟ ਹੈ ਜੀ ਆਹ।
ਠੀਕ ਹੈ ਜੀ।
ਠੀਕ ਹੈ ਜੀ। ਆਹ 3 ਮੀਟਰ ਦੀ ਕੱਟ ਹੈ, ਇਹ ਪਊਗਾ ਤੁਹਾਨੂੰ 55 ਰੁਪਏ ਦਾ ਪੀਸ।
ਠੀਕ ਹੈ ਜੀ।
ਕਹਿੰਦੇ ਅਸੀਂ 3 ਆ, ਨਿਕਲਦਾ 3.5 ਹੈ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਆ ਕਾਟਨ ਦੇ ਦੁਪੱਟੇ ਵਾਲੇ ਸੂਟ ਜੀ।
ਹਾਂਜੀ।
ਦੁਪੱਟਾ ਦੇ ਨਾਲ ਹੋਊਗਾ ਕਾਟਨ ਦਾ ਹੀ। ਆ ਦੇਖੋ, ਤੁਹਾਨੂੰ ਦਿਖਾ ਦਨੇ ਇੱਕ ਖੋਲ ਕੇ ਪੀਸ।
ਹਾਂਜੀ।
ਆ ਦੇਖੋ, ਇਦਾਂ ਦਾ ਪੀਸ ਹੈ ਇਹ। ਇਹਦੇ ਚ ਮਾਲ ਬਹੁਤ ਮਿਲ ਜੂ, ਜਿੰਨਾ ਕਹੋ ਉਨਾ ਮਾਲ ਜੀ।
ਠੀਕ ਹੈ ਜੀ।
ਠੀਕ ਹੈ। ਸਲਵਾਰ, ਆਹ ਦੁਪੱਟਾ ਜੀ। ਰੇਟ ਸਿਰਫ ਔਰ ਸਿਰਫ 199 ਰੁਪਏ।
ਹਾਂਜੀ। ਲਓ ਜੀ, 199।
199 ਰੁਪਏ ਦਾ ਸੂਟ ਹੋਊਗਾ ਜੀ ਇਹ।
ਹਾਂਜੀ।
ਠੀਕ ਹੈ ਜੀ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋਗੇ ਉਨੇ ਜੀ।
ਠੀਕ ਹੈ ਜੀ।
ਠੀਕ ਹੈ ਜੀ। 199 ਦਾ ਸੂਟ, ਡਿਜ਼ਾਈਨ ਕਲਰ ਬਹੁਤ, ਜਿੰਨੇ ਕਹੋ ਉਨੇ।
ਠੀਕ ਹੈ ਜੀ।
ਇੱਕ ਆ 250 ਰੁਪਏ ਦਾ ਜੀ, ਕਾਟਨ ਦੇ ਦੁਪੱਟੇ ਵਾਲਾ।
ਠੀਕ ਹੈ ਜੀ।
ਆਹ ਦੇਖੋ, ਆਲ ਓਵਰ ਪ੍ਰਿੰਟ ਹੋਊਗਾ ਜੀ ਇਹ।
ਹਾਂਜੀ।
ਆਲ ਓਵਰ ਪ੍ਰਿੰਟ, ਡਿਜੀਟਲ ਪ੍ਰਿੰਟ, 250 ਰੁਪਏ ਦਾ। ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ। ਇੱਕ ਇਦਾਂ ਦੇ ਆਪਾਂ ਤੁਹਾਨੂੰ ਵੈਰਾਈਟੀ ਦਿਖਾਉਂਦੇ ਜਾ ਰਹੇ ਹਾਂ ਆਪਾਂ, ਕਿਉਂਕਿ ਫੁੱਲ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ, ਇਸ ਕਰਕੇ ਆਪਾਂ ਜ਼ਿਆਦਾ ਤੁਹਾਨੂੰ ਵੈਰਾਈਟੀ ਦਿਖਾ ਨਹੀਂ ਸਕਦੇ ਹੈਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਇੱਕ ਸੈਂਪਲ ਦੇ ਤੌਰ ਤੇ ਤੁਹਾਨੂੰ ਆਈਡੀਆ ਦੇ ਸਕਦੇ ਵੀ ਸਾਡੇ ਲਈ ਇਦਾਂ ਦੀਆਂ ਆਈਟਮਾਂ ਨੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਔਰਗੰਜਾ ਸੂਟ ਦੇਖੋ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ ਕਲਰ ਡਿਜ਼ਾਈਨ ਜੀ।
ਹਾਂਜੀ।
ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਦੁਪੱਟੇ ਉੱਤੇ ਵਰਕ, ਦੁਪੱਟੇ ਉੱਤੇ ਵਰਕ, ਕਲਰ ਡਿਜ਼ਾਈਨ ਜਿੰਨੇ ਕਹੋ ਨੇ ਜੀ, ਮਾਲ ਦੇ ਗਰੇ ਦੇ ਗਰੇ ਪੈਣੇ ਸਾਡੇ ਲਵੇ।
ਠੀਕ ਹੈ ਜੀ। ਹਾਂਜੀ।
ਠੀਕ ਹੈ ਜੀ। ਰੇਟ ਹੋਊਗਾ 299 ਰੁਪਏ ਜੀ।
ਲਓ ਜੀ, 299।
ਠੀਕ ਹੈ, 299 ਦਾ ਰੇਟ ਹੋਊਗਾ, ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ, ਜਿੱਥੋਂ ਮਰਜ਼ੀ ਪਤਾ ਕਰ ਲਿਓ, ਰੇਟ ਦੀ ਆਪਣੀ ਪੂਰੀ ਫੁੱਲ ਗਾਰੰਟੀ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਸਰ।
ਤੇ ਇੱਕ ਆਪਣੇ ਲਵੇ ਇਦਾਂ ਦੀ ਐਕਸਪੋਰਟ ਵਾਲੀ ਸਰਪਲਸ ਦੀ ਕੈਂਬਰਿਕ ਹੋਊਗੀ,
ਹਾਂਜੀ।
ਇਹਦਾ ਰੇਟ ਹੈ ਜਿਹੜਾ, ਇਹਦਾ ਰੇਟ ਹੈ 199 ਰੁਪਏ।
ਠੀਕ ਹੈ ਜੀ।
ਠੀਕ ਹੈ ਜੀ। ਇੱਕ ਡਿਸਚਾਰਜ ਕੈਂਬਰਿਕ ਹੈ ਜੀ, ਉਹ ਵੀ ਆਪਾਂ ਤੁਹਾਨੂੰ ਦਿਖਾਣੇ ਆ।
ਹਾਂਜੀ। ਲਓ ਜੀ, ਕਲੈਕਸ਼ਨ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂ, ਜਿਵੇਂ ਤੁਸੀਂ ਦੇਖ ਸਕਦੇ ਹੋ।
ਆਹ ਕੈਂਬਰਿਕ ਦਾ ਸੂਟ 250 ਰੁਪਏ ਦਾ ਜੀ।
ਠੀਕ ਹੈ ਜੀ।
250 ਰੁਪਏ ਦਾ ਕੈਂਬਰਿਕ ਦਾ ਸੂਟ 250 ਰੁਪਏ ਦਾ ਜੀ।
ਠੀਕ ਹੈ ਜੀ।
ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ ਜੀ।
ਹਾਂਜੀ।
ਠੀਕ ਹੈ ਜੀ। ਆਈਟਮਾਂ ਆਪਣੇ ਲਈ ਬਹੁਤ ਮਿਲ ਜਾਣਗੀਆਂ ਤੁਹਾਨੂੰ, ਬਹੁਤ ਜ਼ਿਆਦਾ ਜੀ।
ਠੀਕ ਹੈ ਜੀ।
ਠੀਕ ਹੈ, ਰੇਟ ਦੀ ਪੂਰੀ ਫੁੱਲ ਗਾਰੰਟੀ ਹੋਊਗੀ।
Okay sir.
ਇੱਕ ਆਹ ਵਾਲੇ ਕਾਟਨ ਦੇ ਦੁਪੱਟੇ
ਹਾਂਜੀ।
ਵਾਲੇ ਸੂਟ, ਇਹ ਤੁਹਾਨੂੰ ਮਿਲ ਜੂ 300 ਰੁਪਏ ਦਾ ਜੀ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, 300 ਰੁਪਏ ਦਾ ਕਾਟਨ ਦੇ ਦੁਪੱਟੇ ਵਾਲਾ ਸੂਟ।
ਠੀਕ ਹੈ ਜੀ। ਹਾਂਜੀ।
ਠੀਕ ਹੈ, ਰੇਟ ਦੀ ਚੈਲੰਜ ਨਾਲ ਗਾਰੰਟੀ, ਮਾਲ ਜਿੰਨਾ ਕਹੋਗੇ ਉਨਾ ਮਿਲ ਜੂ।
ਠੀਕ ਹੈ ਜੀ।
ਠੀਕ ਹੈ। ਇੱਕ ਆਹ ਆਈਟਮ ਗਲੇਸ ਕਾਟਨ ਦੇ ਉੱਤੇ ਹੀ।
ਹਾਂਜੀ।
ਆਪਣਾ ਐਡਰੈਸ ਹੈ, ਕਈ ਕਸਟਮਰ ਪੁੱਛਦੇ ਤੁਹਾਡਾ ਐਡਰੈਸ ਕਿੱਥੇ ਹੈ।
ਹਾਂਜੀ।
ਆਪਣਾ ਐਡਰੈਸ ਹੈ ਮੰਡੀ ਅਹਿਮਦਗੜ੍ਹ।
ਠੀਕ ਹੈ ਜੀ।
ਮੰਡੀ ਅਹਿਮਦਗੜ੍ਹ, ਗੂਗਲ ਮੈਪ ਤੇ ਲੋਕੇਸ਼ਨ ਆਪਣੀ ਸ਼ਾਪ ਦੀ ਪਾਈ ਹੋਈ ਹੈ, ਅਨਮ ਕਲੌਥ ਹਾਊਸ ਦੇ ਨਾਮ ਤੇ।
ਹਾਂਜੀ। ਠੀਕ ਹੈ ਜੀ।
ਅਮਾਨ ਨਹੀਂ, ਅਰਮਾਨ ਨਹੀਂ, ਅਨਾਮ ਨਹੀਂ, Anam cloth house, ANAM, Anam cloth house, ਮਲੇਰਕੋਟਲੇ ਵਾਲਿਆਂ ਦੀ ਦੁਕਾਨ ਹੈ ਜੀ ਇਹ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਰੇਟ ਦੀ ਆਪਾਂ ਪੂਰੀ ਫੁੱਲ ਗਾਰੰਟੀ ਚੈਲੰਜ ਨਾਲ ਕਹਾਂਗੇ ਜੀ।
ਠੀਕ ਹੈ ਜੀ।
ਠੀਕ ਹੈ ਜੀ। ਆਹ ਦੇਖੋ ਜੀ, ਇੱਕ ਇਦਾਂ ਦਾ ਸੂਟ ਮਿਲ ਜੂ ਤੁਹਾਨੂੰ ਜੀ। ਆਹ ਦੇਖੋ, 299 ਦਾ ਪਿਓਰ ਦਾ, ਹਾਫ ਪਿਓਰ ਦਾ ਦੁਪੱਟਾ, ਨਹੀਂ ਸੌਰੀ, ਸੈਮੀ ਪਿਓਰ ਦਾ ਦੁਪੱਟਾ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ।
ਓਕੇ ਸਰ. ਹਾਂਜੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਮੇਰਾ YouTube channel ਹੈ ਆਪਣਾ ਪਰਸਨਲ YouTube channel ਦਾ ਨਾਮ ਹੈ ਅਨਮ ਕਲੌਥ ਹਾਊਸ ਜੀ।
ਹਾਂਜੀ। ਠੀਕ ਹੈ ਜੀ।
ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰੋ ਤਾਂ ਕਿ ਤੁਹਾਨੂੰ ਡੇਲੀ ਦੀ ਡੇਲੀ ਅਪਡੇਟ ਪਤਾ ਲੱਗਦੀ ਰਹੇ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਆਹ ਦੇਖੋ, ਇਦਾਂ ਦੇ ਟੋਟਲ ਹੈਂਡ ਵਰਕ ਵਾਲੇ ਪੀਸ ਮਿਲ ਜਾਣਗੇ ਤੁਹਾਨੂੰ।
ਹਾਂਜੀ।
ਆਹ ਦੇਖੋ, ਟੋਟਲ ਹੈਂਡ ਵਰਕ ਵਾਲੇ ਪੀਸ, 50,000 ਰੁਪਏ ਇਨਾਮ ਹੈ ਜੇ ਤੁਸੀਂ ਆਹ ਰੇਟ ਲਿਆਤਾ ਜੀ ਇਹ।
ਠੀਕ ਹੈ ਜੀ। ਲਓ ਜੀ।
ਆਹ ਦੇਖੋ, 1399 ਰੁਪਏ ਦਾ ਜੀ।
ਠੀਕ ਹੈ ਜੀ।
1399 ਦਾ। ਇੱਕ ਤੁਹਾਨੂੰ ਸੈਂਪਲ ਦੀ ਵੈਰਾਈਟੀ ਦਿਖਾਉਣਾ ਜੀ, ਕਿਉਂਕਿ YouTube ਇੱਕ ਐਸਾ ਮਾਧਿਅਮ ਹੈ ਤਾਂ ਕਿ ਇਹਦੇ 'ਚ ਪੂਰੀ ਫੁੱਲ ਵੀਡੀਓ 'ਚ ਸਾਰਾ ਮਾਲ ਤਾਂ ਦੁਕਾਨ ਦੇ ਵਿੱਚ ਦਿਖਾਇਆ ਨਹੀਂ ਜਾ ਸਕਦਾ ਜੀ।
ਹਾਂਜੀ। ਹਾਂਜੀ। ਸਹੀ ਗੱਲ ਹੈ ਜੀ।
ਠੀਕ ਹੈ ਜੀ। ਇਹਦਾ ਇੱਕ ਇਦਾਂ ਵੀ ਇੱਕ ਤੁਹਾਨੂੰ ਆਈਡੀਆ ਦੇ ਸਕਦੇ ਵੀ ਸਾਡੇ ਲਈ ਇਦਾਂ ਦੀ ਆਈਟਮ ਹੁੰਦੀ ਹੈ।
ਠੀਕ ਹੈ ਜੀ।
ਆਹ ਦੇਖੋ ਜੀ,
ਲਓ ਜੀ।
ਦੁਪੱਟੇ ਉੱਤੇ ਵੀ ਹੈਂਡ ਵਰਕ ਹੋਵੇਗਾ ਜੀ, ਦੁਪੱਟੇ ਉੱਤੇ ਹੈਂਡ ਵਰਕ ਹੋਵੇਗਾ ਪੂਰਾ ਹੈਵੀ, ਠੀਕ ਹੈ, ਪਿਓਰ ਸ਼ਿਮਰ ਦੇ ਵਿੱਚ, ਠੀਕ ਹੈ ਜੀ, ਪਿਓਰ ਸ਼ਿਮਰ ਦੇ ਉੱਤੇ ਹੈਂਡ ਵਰਕ ਹੋਵੇਗਾ।
ਲਓ ਜੀ, ਦੁਪੱਟੇ ਉੱਤੇ ਵੀ ਹੈਂਡ ਵਰਕ ਹੈ। ਠੀਕ ਹੈ। ਓਕੇ ਸਰ। ਠੀਕ ਹੈ ਸਰ। ਹਾਂਜੀ।
ਆਹ ਦੇਖੋ ਜੀ, ਆਹ ਦੇਖੋ, 1399 ਰੁਪਏ ਜੀ, 1399, ਪਿਓਰ ਸਿਲਕ ਦੀ, ਪਿਓਰ ਸਿਲਕ ਦੀ ਸਲਵਾਰ, ਸਲਵਾਰ ਦੇ ਉੱਤੇ ਹੈਂਡ ਵਰਕ, ਰੇਟ ਹੈ 1399 ਜੀ।
ਲਓ ਜੀ। ਠੀਕ ਆ ਜੀ। ਹਾਂਜੀ। ਠੀਕ ਆ ਸਰ।
ਆਹ ਦੇਖੋ, ਠੀਕ ਹੈ।
ਲਓ ਜੀ।
ਇੱਕ ਆਪਣੇ ਕੋਲ ਕਾਟਨ ਦਾ ਸੂਟ ਹੁੰਦਾ ਡਾਲਟਾ ਦਾ, ਉਹ ਵੀ ਬਹੁਤ ਮਿਲ ਜਾਣਗੇ, ਉਹ 110 ਰੁਪਏ ਦਾ।
ਓਕੇ ਸਰ। ਹਾਂਜੀ।
ਹੋਰ ਬਹੁਤ ਆਈਟਮਾਂ ਹੁੰਦੀਆਂ, ਪਿਓਰ ਦੇ ਦੁਪੱਟੇ, ਕਮਲ ਚਨੂਨ ਦਾ ਦੁਪੱਟਾ 250 ਰੁਪਏ ਦਾ, ਬਹੁਤ ਆਈਟਮਾਂ ਮਿਲ ਜਾਣਗੀਆਂ, ਬਹੁਤ ਜ਼ਿਆਦਾ ਹੀ, ਠੀਕ ਹੈ, ਜਿੰਨੀਆਂ ਕਹੋ ਉਨੀਆਂ ਆਈਟਮਾਂ, ਰਸਗੁੱਲਾ, ਕਰੇਪ, ਬਹੁਤ ਆਈਟਮਾਂ ਨੇ ਜੀ, ਬਹੁਤ ਜ਼ਿਆਦਾ, ਠੀਕ ਹੈ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਓਕੇ ਜੀ।
ਸਾਡੀ ਵੀਡੀਓ ਨੂੰ ਪਲੀਜ਼ ਰਿਕੁਐਸਟ ਹੈ ਸ਼ੇਅਰ ਕਰਿਓ। ਸਾਡੇ ਵੀਰ ਦਾ ਚੈਨਲ ਹੈ Amrit gill, ਠੀਕ ਹੈ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ, ਠੀਕ ਹੈ।
ਹਾਂਜੀ। ਠੀਕ ਆ ਜੀ।
ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਸ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹਾਂਜੀ।
ਸ਼ਾਇਦ ਹੋ ਸਕਦਾ ਵੀਡੀਓ ਤੁਹਾਡੇ ਕੰਮ ਦੀ ਨਾ ਹੋਵੇ, ਕੋਈ ਸਾਡੀ ਭੈਣ ਇਹੋ ਜਿਹੀ ਹੋਊਗੀ ਜਿਹੜੀ ਬੇਰੁਜ਼ਗਾਰ ਬੈਠੀਆਂ ਨੇ, ਠੀਕ ਹੈ ਜੀ, ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰੋ ਤਾਂ ਕਿ ਉਹ ਵੀ ਕੰਮ ਲੱਗ ਸਕਣ, ਰੋਜ਼ਗਾਰ ਲੱਗ ਸਕੇ, ਕਿਸੇ ਦੇ ਘਰ ਦਾ ਚੁੱਲ੍ਹਾ ਚੱਲਦਾ ਹੋਵੇ, ਠੀਕ ਹੈ ਜੀ।
ਹਾਂਜੀ। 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 ਹਾਂਜੀ।
ਰੇਟ ਆ ਆਪਾਂ ਫੁੱਲ ਪੂਰੀ ਗਾਰੰਟੀ ਦੇਵਾਂਗੇ, ਪੂਰਾ ਲੁਧਿਆਣਾ, ਅੰਮ੍ਰਿਤਸਰ, ਦਿੱਲੀ, ਸੂਰਤ ਪੂਰੀ ਫੁੱਲ ਗਾਰੰਟੀ ਹੋਊਗੀ।
ਹਾਂਜੀ।
ਤੁਹਾਡੇ ਵੀਰ ਤੁਹਾਡੇ ਨਾਲ ਵਾਅਦਾ ਕਰਦਾ, ਮੈਂ ਪੂਰੀ ਗਾਰੰਟੀ ਦਿੰਦਾ, ਤੁਸੀਂ ਜਿੱਥੇ ਮਰਜ਼ੀ ਜਾਇਓ, ਰੇਟ ਤੁਸੀਂ ਆਖਰਕਾਰ ਆਪਦੇ ਭਰਾ ਲਵੇ ਆਉਂਗੇ, ਅਨਮ ਕਲਾਥ ਹਾਊਸ ਦੇ ਲਵੇ ਆਉਂਗੇ, ਗਾਰੰਟੀ ਦਊਂਗਾ ਤੁਹਾਡਾ ਵੀਰ।
ਹਾਂਜੀ। ਠੀਕ ਹੈ ਜੀ।
ਬੈਠੇ ਜ਼ਰੂਰ ਛੋਟੇ ਸ਼ਹਿਰ 'ਚ, ਕੰਮ ਬਹੁਤ ਬੜੇ ਬੜੇ ਨੇ ਆਪਣੇ, ਠੀਕ ਹੈ ਜੀ।
ਠੀਕ ਹੈ ਜੀ।
ਆਓ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ।
ਧੰਨਵਾਦ ਜੀ।